ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੇ ਆਪਾਂ ਯੂਰਪ ਦੇ ਵਿੱਚ ਸੱਤ ਅੱਠ ਸਾਲ ਲਾ ਕੇ ਉੱਥੋਂ ਦਾ ਪਾਸਪੋਰਟ ਲੈ ਲਿਆ ਤਾਂ ਆਪਾਂ ਕਿਸੇ ਵੀ ਕੰਟਰੀ ਬਿਨਾਂ ਪੈਸੇ ਤੋਂ ਜਾ ਸਕਦੇ ਹਾਂ। ਸਾਈਪਰਸ ਸਟੱਡੀ ਵੀਜ਼ਾ, ਜਿਹੜੇ ਜਿਹੜੇ ਬੱਚੇ ਨੇ ਇਸ ਸਾਲ ਦੇ ਵਿੱਚ ਸਾਈਪਰਸ ਸਟੱਡੀ ਵੀਜ਼ਾ ਅਪਲਾਈ ਕਰ ਲਿਆ, ਉੱਥੇ ਚਲੇ ਗਏ, ਤਾਂ ਆਉਣ ਵਾਲੇ ਛੇ ਮਹੀਨਿਆਂ ਵਿੱਚ, ਸਾਲ ਵਿੱਚ ਸਾਈਪਰਸ ਜਿਹੜਾ ਹੈਗਾ ਉਹ ਯੂਰਪ ਦਾ ਪਾਰਟ ਬਣ ਜਾਣਾ। ਉਹਨਾਂ ਸਾਰਿਆਂ ਨੂੰ ਉੱਥੋਂ ਵਾਲੀਆਂ ਫੈਸਿਲਿਟੀਆਂ ਮਿਲਣੀਆਂ ਨੇ ਜਿਹੜੀਆਂ ਯੂਰਪ ਦੇ ਬੱਚੇ ਨੂੰ ਮਿਲਦੀਆਂ ਨੇ, ਸਾਈਪਰਸ ਵਾਲੇ ਨੂੰ ਵੀ। ਅੱਜ ਜ਼ਰੂਰ ਖਰਚਾ ਸੱਤ ਅੱਠ ਲੱਖ ਆਉਂਦਾ ਵਾ, ਪਰ ਜਦੋਂ ਸਾਈਪਰਸ ਯੂਰਪ ਦਾ ਪਾਰਟ ਬਣ ਗਿਆ ਤਾਂ ਖਰਚਾ ਚੌਦਾਂ ਪੰਦਰਾਂ ਲੱਖ ਰੁਪਈਆ ਆਉਂਦਾ। Canada, Australia, U K, U S A ਜੇ ਜਾਣਾ ਔਖਾ ਹੋ ਗਿਆ ਤਾਂ ਤੁਹਾਡੇ ਵਾਸਤੇ ਇੱਕ ਬੜੀ ਵਧੀਆ ਆਪਸ਼ਨ ਹੈ ਮੇਰੇ ਕੋਲ। ਤੁਸੀਂ ਉੱਥੇ ਜਾ ਸਕਦੇ ਹੋ, ਪੜ੍ਹ ਸਕਦੇ ਹੋ, ਆਪਣਾ ਫਿਊਚਰ ਵੀ ਡਿਸਾਈਡ ਕਰ ਸਕਦੇ ਹੋ, ਉੱਥੇ ਤੁਸੀਂ ਬਣਾ ਸਕਦੇ ਹੋ ਫਿਊਚਰ ਆਪਦਾ, ਤੇ ਉੱਥੋਂ ਕਿਸੇ ਹੋਰ ਕੰਟਰੀ ਮੂਵ ਹੋਣਾ ਤੁਸੀਂ ਉੱਥੇ ਵੀ ਮੂਵ ਮੂਵ ਹੋ ਸਕਦੇ ਹੋ। ਆਜੋ ਆਪਾਂ ਗੱਲਬਾਤ ਕਰਦੇ ਕਿ ਜਿਹੜੇ ਜਿਹੜੇ ਬੱਚਿਆਂ ਨੂੰ ਲੱਗਦਾ ਕਿ ਮੈਂ ਯੂਕੇ ਨਹੀਂ ਜਾ ਸਕਦਾ, ਮੈਂ Canada ਨਹੀਂ ਜਾ ਸਕਦਾ, ਮੈਂ USA ਨਹੀਂ ਜਾ ਸਕਦਾ, ਮੈਂ ਆਸਟ੍ਰੇਲੀਆ ਨਹੀਂ ਜਾ ਸਕਦਾ, ਮੈਨੂੰ ਕਿਤੇ ਹੋਰ ਜਾਣਾ ਪੈਣਾ, ਹੋਰ ਮੇਰੇ ਵਾਸਤੇ ਕੋਈ ਆਪਸ਼ਨ ਨਹੀਂ ਹੈਗੀ, ਜਾਂ ਹੋਰ ਮੈਂ ਕਿੱਥੇ ਜਾ ਸਕਦਾ, ਆਪਾਂ ਸਾਰੇ ਗੱਲਬਾਤ ਕਰਦੇ ਇਸ ਵੀਡੀਓ ਦੇ ਵਿੱਚ। ਮੈਂ ਨਿਸ਼ਾਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਯੂਐਲਓ ਐਜੂਕੇਸ਼ਨ ਚੈਨਲ ਦੇ ਉੱਪਰ। ਆਓ ਗੱਲਬਾਤ ਕਰੀਏ ਕਿਹੜੀ ਆਪਸ਼ਨ ਹੋਊਗੀ, ਉਹ ਉਹ ਕਿਹੜੀ ਆਪਸ਼ਨ ਹੋਊਗੀ ਜਿਹੜੀ ਇਹਨਾਂ ਚਾਰ ਕੰਟਰੀਆਂ ਤੋਂ ਕੰਟਰੀਆਂ ਤੋਂ ਇਲਾਵਾ ਆਪਾਂ ਉੱਥੇ ਜਾ ਸਕਦੇ ਹਾਂ, ਸੈੱਟ ਹੋ ਸਕਦੇ ਹਾਂ, ਪੜ੍ਹ ਸਕਦੇ ਹਾਂ, ਪੈਸਾ ਕਮਾ ਸਕਦੇ ਹਾਂ। ਤਾਂ ਗੱਲਬਾਤ ਕਰਦੇ ਹਾਂ ਯੂਰਪ ਕੰਟਰੀ ਦੀ। ਸਭ ਤੋਂ ਪਹਿਲਾਂ ਜਰਮਨੀ ਸਟੱਡੀ ਵੀਜ਼ਾ। ਤੁਸੀਂ ਜਰਮਨ ਦੇ ਵਿੱਚ ਜਾ ਸਕਦੇ ਹੋ। ਤੁਹਾਡੇ ਤੁਸੀਂ ਪਲੱਸ ਟੂ ਕੀਤੀ ਹੋਈ ਹੈ, ਬਾਈ ਤੇਈ ਪਾਸ ਆਊਟ ਹੋ, ਤੁਹਾਡੇ ਆਈਲੈਟਸ ਛੇ ਬੈਂਡ ਹੈ, ਪੀਟੀਈ ਚ ਅਠਵੰਜਾ ਸੱਠ ਬੈਂਡ ਹੈਗੇ ਆ, ਤੁਸੀਂ ਜਰਮਨ ਸਟੱਡੀ ਵੀਜ਼ਾ ਤੇ ਜਾ ਸਕਦੇ ਹੋ। ਡੈਨਮਾਰਕ ਬੜੀ ਵਧੀਆ ਆਪਸ਼ਨ ਹੈ ਤੁਹਾਡੇ ਵਾਸਤੇ ਸੈੱਟ ਹੋਣ ਨੂੰ, ਉੱਥੋਂ ਉੱਥੇ ਪੀਆਰ ਅਪਲਾਈ ਕਰਨ ਨੂੰ ਯੂਰਪ ਦੇ ਵਿੱਚ। ਜਰਮਨੀ ਦੇ ਵਿੱਚ ਪੜ੍ਹ ਕੇ ਉੱਥੇ ਵਰਕ ਪਰਮਿਟ ਲੈ ਕੇ ਉੱਥੇ ਪੀਆਰ ਅਪਲਾਈ ਕਰ ਸਕਦੇ ਹੋ, ਤੁਸੀਂ ਸੈੱਟ ਹੋ ਸਕਦੇ ਹੋ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੇ ਆਪਾਂ ਯੂਰਪ ਦੇ ਵਿੱਚ ਸੱਤ ਅੱਠ ਸਾਲ ਲਾ ਕੇ ਉੱਥੋਂ ਦਾ ਪਾਸਪੋਰਟ ਲੈ ਲਿਆ ਤਾਂ ਆਪਾਂ ਕਿਸੇ ਵੀ ਕੰਟਰੀ ਬਿਨਾਂ ਪੈਸੇ ਤੋਂ ਜਾ ਸਕਦੇ ਹਾਂ। ਤਾਂ ਦੋਸਤੋ, ਇਹ ਚੀਜ਼ਾਂ ਪੋਸੀਬਲ ਨੇ, ਇਹ ਐਵੇਂ ਨਹੀਂ ਕਹੀਆਂ ਗਈਆਂ ਗੱਲਾਂ, ਇਹ ਚੀਜ਼ਾਂ ਪੋਸੀਬਲ ਨੇ। ਤੁਸੀਂ ਟਰਾਈ ਕਰ ਸਕਦੇ ਹੋ, ਤੁਸੀਂ ਜਾ ਸਕਦੇ ਹੋ, ਤੁਸੀਂ ਉੱਥੇ ਟਾਈਮ ਲਾਓ, ਉੱਥੇ ਪੜ੍ਹੋ, ਉੱਥੇ ਵਰਕ ਪਰਮਿਟ ਤੇ ਜਾਓ, ਉੱਥੇ ਪੀਆਰ ਅਪਲਾਈ ਕਰੋ, ਉੱਥੇ ਕਰਕੇ ਪੀਆਰ ਅਪਲਾਈ ਆਪਦਾ ਪਾਸਪੋਰਟ ਲਓ, ਪਾਸਪੋਰਟ ਲੈ ਕੇ ਤੁਸੀਂ ਕਿਸੇ ਵੀ ਕੰਟਰੀ ਬਿਨਾਂ ਵੀਜ਼ੇ ਤੋਂ ਜਾ ਸਕਦੇ ਹੋ। ਬਹੁਤ ਹੀ ਸਿੰਪਲ ਹੋ ਜਾਊਗਾ ਤੁਹਾਡੇ ਵਾਸਤੇ, ਦੋ ਦੋ ਮਿੰਟ ਦੇ ਵਿੱਚ ਵੀਜ਼ੇ ਆਉਣਗੇ। ਅੱਜ ਲੱਖਾਂ ਲੋਕ ਬਾਹਰ ਜਾਣ ਵਾਸਤੇ ਤਰਲੇ ਕਰਦੇ ਫਿਰਦੇ ਆ, ਟਰਾਈ ਕਰਦੇ ਫਿਰਦੇ, ਅਸੀਂ ਯੂਕੇ ਚਲੇ ਜਾਈਏ, ਅਸੀਂ Canada ਚਲੇ ਜਾਈਏ, ਅਸੀਂ ਆਸਟ੍ਰੇਲੀਆ ਚਲੇ ਜਾਈਏ, ਅਸੀਂ USA ਚਲੇ ਜਾਈਏ। ਪਰ ਜਦੋਂ ਤੁਸੀਂ ਯੂਰਪ ਦੇ ਵਿੱਚ ਪੱਕੇ ਹੋ ਗਏ, ਉੱਥੋਂ ਦਾ ਪਾਸਪੋਰਟ ਮਿਲ ਗਿਆ, ਤੁਹਾਨੂੰ ਤਰਲੇ ਕੱਢਣ ਦੀ ਲੋੜ ਨਹੀਂ, ਟਿਕਟ ਲਓ ਤੇ ਜਿਹੜੀ ਮਰਜ਼ੀ ਕੰਟਰੀ ਤੁਸੀਂ ਟਰੈਵਲ ਕਰ ਸਕੋ। ਦੂਜੀ ਕੰਟਰੀ ਡੈਨਮਾਰਕ ਬੜੀ ਵਧੀਆ ਆਪਸ਼ਨ ਆ ਤੁਹਾਡੇ ਵਾਸਤੇ, ਉਹ ਵੀ ਯੂਰਪ ਦੀ ਹੈ। ਤੇ ਸਭ ਤੋਂ ਸਭ ਤੋਂ ਸੌਖਾ ਵੀਜ਼ਾ ਲੈਣਾ ਘੱਟ ਖਰਚੇ ਵਿੱਚ, ਸਭ ਤੋਂ ਘੱਟ ਖਰਚੇ ਵਿੱਚ ਤੇ ਸਭ ਤੋਂ ਕਹਿ ਦਈਏ ਜਿਹਦੀ ਰਿਕੁਆਇਰਮੈਂਟ ਜੀ ਘੱਟ ਨਹੀਂ, ਉਹ ਹੈ ਅੱਜ ਦੀ ਡੇਟ ਦੇ ਵਿੱਚ ਸਾਈਪਰਸ। ਸਾਈਪਰਸ ਸਟੱਡੀ ਵੀਜ਼ਾ, ਜਿਹੜੇ ਜਿਹੜੇ ਬੱਚੇ ਨੇ ਇਸ ਸਾਲ ਦੇ ਵਿੱਚ ਸਾਈਪਰਸ ਸਟੱਡੀ ਵੀਜ਼ਾ ਅਪਲਾਈ ਕਰ ਲਿਆ, ਉੱਥੇ ਚਲੇ ਗਏ, ਤਾਂ ਆਉਣ ਵਾਲੇ ਛੇ ਮਹੀਨਿਆਂ ਵਿੱਚ, ਸਾਲ ਵਿੱਚ ਸਾਈਪਰਸ ਜਿਹੜਾ ਹੈਗਾ ਉਹ ਯੂਰਪ ਦਾ ਪਾਰਟ ਬਣ ਜਾਣਾ। ਉਹਨਾਂ ਸਾਰਿਆਂ ਨੂੰ ਉੱਥੋਂ ਵਾਲੀਆਂ ਫੈਸਿਲਿਟੀਆਂ ਮਿਲਣੀਆਂ ਨੇ ਜਿਹੜੀਆਂ ਯੂਰਪ ਦੇ ਬੱਚੇ ਨੂੰ ਮਿਲਦੀਆਂ ਨੇ, ਸਾਈਪਰਸ ਵਾਲੇ ਨੂੰ ਵੀ।
ਅੱਜ ਜ਼ਰੂਰ ਖਰਚਾ ਸੱਤ ਅੱਠ ਲੱਖ ਆਉਂਦਾ ਵਾ, ਪਰ ਜਦੋਂ ਸਾਈਪਰਸ ਯੂਰਪ ਦਾ ਪਾਰਟ ਬਣ ਗਿਆ ਤਾਂ ਖਰਚਾ ਚੌਦਾਂ ਪੰਦਰਾਂ ਲੱਖ ਰੁਪਈਆ ਆਉਣਾ। ਤਾਂ ਅੱਜ ਤੁਹਾਡੇ ਕੋਲ ਕੋਲ ਟਾਈਮ ਹੈ, ਤੁਸੀਂ ਸਾਈਪਰਸ ਸਟੱਡੀ ਵੀਜ਼ਾ ਤੇ ਜਾ ਸਕਦੇ ਹੋ, ਉੱਥੇ ਜਾ ਕੇ ਤੁਸੀਂ ਕਮਾਈ ਕਰ ਸਕਦੇ ਹੋ। ਉੱਥੋਂ ਤੁਸੀਂ ਕਿਸੇ ਹੋਰ ਕੰਟਰੀ ਮੂਵ ਹੋਣਾ, U K, Australia, Canada, U S A ਵਿੱਚ ਤੁਸੀਂ ਮੂਵ ਹੋ ਸਕਦੇ ਹੋ। ਸਭ ਤੋਂ ਸੌਖਾ ਹੈਗਾ ਉੱਥੋਂ ਯੂਰਪ ਕੰਟਰੀ ਵਿੱਚ ਮੂਵ ਹੋਣਾ, ਟੂਰਿਸਟ ਵੀਜ਼ੇ ਤੇ, ਵਿਜ਼ਟਰ ਵੀਜ਼ੇ ਤੇ। ਉੱਥੋਂ ਦੇ ਅਠਾਈ ਕੰਟਰੀਆਂ ਤੁਸੀਂ ਘੁੰਮ ਸਕਦੇ ਹੋ, ਬਹੁਤ ਸੌਖਾ, ਕਿਉਂਕਿ ਸਾਈਪਰਸ ਨਾਲ ਹੀ ਹੈ ਯੂਰਪ ਦੇ ਵਿੱਚ। ਤਾਂ ਯੂਰਪ ਦੇ ਵਿੱਚ ਪੜ੍ਹ ਸਕਦੇ ਹੋ, ਸਾਈਪਰਸ ਸਟੱਡੀ ਵੀਜ਼ਾ ਤੇ ਜਾ ਸਕਦੇ ਹੋ। ਤੁਹਾਡੇ ਵਾਸਤੇ ਬੜੀ ਵਧੀਆ ਆਪਸ਼ਨ ਹੈ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਬੱਚਿਆਂ ਦੀ ਪ੍ਰੋਫਾਈਲ U K, Canada, U S A ਤੇ ਆਸਟ੍ਰੇਲੀਆ ਵਿੱਚ ਫਿੱਟ ਨਹੀਂ ਬਹਿੰਦੀ ਜਾਂ ਓਨਾ ਖਰਚਾ ਨਹੀਂ ਕਰ ਸਕਦੇ ਹੈਗੇ, ਤਾਂ ਉਹਨਾਂ ਵਾਸਤੇ ਯੂਰਪ ਕੰਟਰੀ ਤੇ ਸਾਈਪਰਸ ਵਰਗੇ ਦੇਸ਼ ਬੜੀ ਵਧੀਆ ਆਪਸ਼ਨ ਨੇ ਪੜ੍ਹਨ ਵਾਸਤੇ, ਸੈੱਟ ਹੋਣ ਵਾਸਤੇ, ਗਾਂਹ ਮੂਵ ਹੋਣ ਵਾਸਤੇ, ਕਮਾਈ ਕਰਨ ਵਾਸਤੇ। ਤਾਂ ਦੋਸਤੋ, U L O education ਤੁਸੀਂ ਆ ਸਕਦੇ ਹੋ, ਸਾਰੀ ਗੱਲਬਾਤ ਕਰ ਸਕਦੇ ਹੋ, ਤੁਹਾਡੇ ਵਾਸਤੇ ਕਿਹੜੀ ਆਪਸ਼ਨ ਵਧੀਆ, ਕਿਹੜੀ ਆਪਸ਼ਨ ਤੁਹਾਡੇ ਵਾਸਤੇ ਨਹੀਂ ਸਹੀ ਹੈਗੀ, ਜਾਂ ਕਿੱਥੇ ਪੀਆਰ ਮਿਲਣੀ ਹੈ, ਕਿੱਥੇ ਵਰਕ ਪਰਮਿਟ ਮਿਲਣਾ, ਕਿੱਥੇ ਨਹੀਂ ਮਿਲਣਾ, ਤੁਸੀਂ ਕਿੰਨੀ ਕਮਾਈ ਕਰ ਸਕਦੇ ਹੋ, ਕਿੱਥੇ ਸੈੱਟ ਹੋ ਸਕਦੇ ਹੋ। ਸਾਡਾ ਨੰਬਰ ਥੱਲੇ ਫਲੈਸ਼ ਹੋ ਰਿਹਾ ਬਿਆਸੀ ਤਿੰਨ ਸੌ ਚੁਤਾਲੀ ਹਜ਼ਾਰ ਵਾਲਾ, ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ, ਸਾਡੇ ਦਫ਼ਤਰ ਵੀ ਵਿਜ਼ਿਟ ਕਰ ਸਕਦੇ ਹੋ। ਦੋਸਤੋ, ਆਓ ਗੱਲਬਾਤ ਕਰੀਏ ਬੈਠ ਕੇ, ਤੇ ਸਾਡੀਆਂ ਵੀਡੀਓਜ਼ ਦੇਖਦੇ ਰਿਹਾ ਕਰੋ, ਸਾਡਾ ਚੈਨਲ ਸਬਸਕ੍ਰਾਈਬ ਕਰਕੇ ਰੱਖੋ। ਨਿਸ਼ਾਨ ਸਿੰਘ ਮੈਂ, U L education.